ਕੀ ਭਾਨੇ ਨੇ ਕੱਲ ਜੋ ਪਰਸੋਂ ਚੋਰੀ ਕਰੀ ਹੈ ਚੈਨੀ? ਕਿੱਦੇ ਕਿੱਦੇ ਨਹੀਂ ਕਹਿੰਦੇ ਸਾਲ ਹੋ ਗਿਆ, 2 ਸਾਲ ਹੋ ਗਏ, ਫਿਰ ਉਦੋਂ ਦਾ ਕਿਉਂ ਨਾ ਭਾਨਾ ਫੜਿਆ? ਹੁਣ ਮੈਂ ਕਿਹਾ ਫੜ ਕੇ ਅੰਦਰ ਬੰਦ ਕਰਦਾ, ਜਦੋਂ ਸਰਕਾਰ ਦੇ ਪਰਦੇ ਨੰਗੇ ਕਰਦਾ। ਜਿਹੜਾ ਕੋਈ ਵਾਧਾ ਕਰੂਗਾ, ਉਦੋਂ ਸੈਂਟਰ ਨੇ ਵਾਧਾ ਕਰਿਆ ਸੀਗਾ, ਉਹਦੇ ਖਿਲਾਫ ਇਕੱਠ ਹੋ ਗਿਆ। ਹੁਣ ਸਟੇਟ ਨੇ ਵਾਧਾ ਕਰਿਆ, ਇਹਦੇ ਖਿਲਾਫ ਹੋਇਆ। ਥਾਣੇ 'ਚ ਲਿਜਾ ਕੇ ਕੁੱਟਮਾਰ ਕਰਨੀ ਕੋਈ ਚੰਗੀ ਗੱਲ ਹੈ? ਅਸੀਂ ਨਿੰਦਿਆ ਕਰਦੇ ਆ, ਉਹਨੂੰ ਛੇਤੀ ਤੋਂ ਰਿਹਾ ਕਰਨ, ਨਹੀਂ ਸਾਡਾ ਸੰਯੁਕਤ ਮੋਰਚਾ ਅੰਦੋਲਨ ਦੇ ਨਾਲ ਹੈ।
ਟਰੈਵਲ ਏਜੰਟਾਂ ਦੇ ਖਿਲਾਫ ਭਾਨਾ ਸਿੱਧੂ ਜਾਂਦਾ ਸੀ, ਪੈਸੇ ਮੁੜਵਾਉਂਦਾ ਸੀ, ਕਈ ਲੋਕ ਵੀ ਸਾਹਮਣੇ ਆਏ ਕਿ ਹਾਂ ਭਾਈ ਪੈਸੇ ਮੁੜਵਾਏ ਆ। ਤੁਹਾਨੂੰ ਲੱਗਦਾ ਹੈ ਕਿ ਇਸ ਇਲਾਕੇ 'ਚ ਵੀ ਠੱਗ ਟਰੈਵਲ ਏਜੰਟ ਬੈਠੇ ਆ?
ਟਰੈਵਲ ਏਜੰਟਾਂ ਦੇ ਨਾਲ ਅਫਸਰਸ਼ਾਹੀ ਦਾ, ਵੱਡੇ ਲੀਡਰਾਂ ਦਾ ਹਿੱਸਾ ਹੈ ਵੀ ਸਾਰੇ ਲੈ ਕੇ ਭੱਜਣੇ ਨੇ, ਸਾਨੂੰ ਅੱਧ ਦੇ ਦਿਓ, ਜੇ ਕੁਛ ਚਿਰ ਲਈ ਰੱਖਣੇ ਨੇ ਫਿਰ ਸਾਨੂੰ ਚੌਥਾ ਹਿੱਸਾ ਦੇ ਦਿਓ।
ਪਹਿਲਾ ਪਰਚਾ ਪਿਆ ਨਾ ਬੀਬੀ ਦੀ ਸ਼ਿਕਾਇਤ ਤੇ, ਕਹਿੰਦੇ ਉਹਨਾਂ ਖਿਲਾਫ ਵੀ 420 ਦਾ ਬਥੇਰਾ ਕੁਝ ਪਿਆ ਇਸ।
ਚਾਹੇ ਬੀਬੀ ਤੇ ਪਾਇਆ, ਚਾਹੇ ਭਾਨੇ ਤੇ ਪਾਇਆ, ਚਾਹੇ ਡਾਕਟਰ ਤੇ ਪਾਇਆ, ਝੂਠਾ ਪਰਚਾ ਪਾਉਣਾ ਅਸੀਂ ਕਹਿਣਾ ਗਲਤ ਹੈ। ਡਾਕਟਰ ਸਾਹਿਬ ਰੇਟਾ ਜਿੱਦੇ ਬੋਲਿਆ ਤੇ ਉਹਦੇ ਪਰਚਾ ਪਾਉਣ ਦੇ, ਉਹਨੇ ਰੱਜ ਕੇ ਗਾਲਾਂ ਕੱਢ ਲਈਆਂ 2 ਸਾਲ ਸਾਨੂੰ ਇੱਕ ਜੱਟਾਂ ਨੂੰ, ਉਹਦੇ ਦਾ ਤਾਂ ਦੇਖਿਆ ਨਹੀਂ। ਕਾਂਗਰਸ ਨੇ ਸਾਡੇ ਨੌਜਵਾਨ ਸ਼ਹੀਦ ਕੀਤੇ, ਖਾੜਕੂ ਲਹਿਰਾਂ ਕਰੇ ਨਹੀਂ ਕਿ ਝੂਠੇ ਪੁਲਿਸ ਮੁਕਾਬਲੇ ਹੋਣਾ। ਸਾਰਾ ਜੀ ਬੇਅਬਦੀ ਹੋਈ ਆ ਬਾਦਲ ਦੇ ਹੁੰਦੇ। ਲੋਕਾਂ ਨੇ 92 ਸਾਲ ਦੇ ਮੁੱਢ ਪੱਟ ਤੇ ਦੀਗੇ, ਪਿੱਪਲ ਪੱਟ ਤੇ ਦੀਗੇ, ਅੱਕ ਪੱਟ ਤੇ ਦੀਗੇ, 92 ਐਮਐਲਏ ਦੇ ਜਿੱਤਿਆ ਜੀ, ਇਹਨੂੰ ਸਿਆਣਾ ਬਣ ਕੇ ਚੱਲਣਾ ਚਾਹੀਦਾ।
ਕਿਸੇ ਦੇ ਇਸ਼ਾਰੇ ਤੇ ਚੱਲ ਰਹੇ ਆ ਸੀਐਮ ਮਾਨ ਸਾਹਿਬ?
ਇਹ ਸੈਂਟਰ ਦੇ ਸਿਰੇ ਚੱਲ ਰਿਹਾ ਹੈਗਾ। ਦੋ ਕੌਮਾਂ ਨੂੰ ਅੱਡੋ ਅੱਡੀ ਕਰਨੀ ਚਾਹੁੰਦੇ, ਜੱਟਾਂ ਨੂੰ ਇੱਕ ਪਾਸੇ, ਮਜ਼ਦੂਰਾਂ ਨੂੰ ਇੱਕ ਪਾਸੇ। ਭਾਨਾ ਫੜ ਲਿਆ ਜੱਟ ਇੱਕ ਪਾਸੇ ਹੋ ਜਾਣਗੇ ਅਸੀਂ, ਰੇਟਾ ਫੜ ਲਿਆ ਮਜ਼ਦੂਰ ਇੱਕ ਪਾਸੇ ਹੋ ਜਾਣਗੇ।
ਭਾਨਾ ਸਿੱਧੂ ਦੇ ਹੱਕ ਵਿੱਚ ਕਈ ਕਿਸਾਨ ਜਥੇਬੰਦੀਆਂ ਨੇ, ਰੁਲਦੂ ਸਿੰਘ ਮਾਨਸਾ ਜਿਹੜੇ ਇਸੇ ਇਲਾਕੇ ਤੋਂ ਨੇ, ਉਹ ਨਾਲ ਨੇ ਸਾਡੇ। ਮਾਨਸਾ ਸਾਹਿਬ, ਕਿਸਾਨੀ ਅੰਦੋਲਨ ਵਿੱਚ ਤਾਂ ਬਹੁਤ ਕੁਝ ਸਿੱਧਾ ਮੱਥਾ ਸੈਂਟਰ ਨਾਲ ਸੀ, ਹੁਣ ਤਾਂ ਸਟੇਟ ਕੀ ਕੁਝ ਕਰ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਜਿਹੜਾ ਕੋਈ ਵਾਧਾ ਕਰੂਗਾ, ਉਦੋਂ ਸੈਂਟਰ ਨੇ ਵਾਧਾ ਕਰਿਆ ਸੀਗਾ, ਉਹਦੇ ਖਿਲਾਫ ਇਕੱਠ ਹੋ ਗਿਆ। ਹੁਣ ਸਟੇਟ ਨੇ ਵਾਧਾ ਕਰਿਆ, ਇਹਦੇ ਖਿਲਾਫ ਹੋਇਆ। ਕੀ ਭਾਨੇ ਨੇ ਕੱਲ ਜੋ ਪਰਸੋਂ ਚੋਰੀ ਕਰੀ ਹੈ ਚੈਨੀ? ਕਿੱਦੇ ਕਿੱਦੇ ਨਹੀਂ ਕਹਿੰਦੇ ਸਾਲ ਹੋ ਗਿਆ, 2 ਸਾਲ ਹੋ ਗਏ, ਫਿਰ ਉਦੋਂ ਦਾ ਕਿਉਂ ਨਾ ਭਾਨਾ ਫੜਿਆ? ਹੁਣ ਮੈਂ ਕਿਹਾ ਫੜ ਕੇ ਅੰਦਰ ਬੰਦ ਕਰਦਾ, ਜਦੋਂ ਸਰਕਾਰ ਦੇ ਪਰਦੇ ਨੰਗੇ ਕਰਦਾ। ਹੁਣ ਫੜ ਕੇ ਅੰਦਰ ਬੰਦ, ਲੋਕ ਹੋ ਗਏ ਇਕੱਠੇ।
ਸਰਕਾਰ ਦੇ ਨੁਮਾਇੰਦੇ ਹਾਲੇ ਵੀ ਇਹ ਗੱਲ ਕਹਿ ਰਿਹਾ ਕਿ ਜਿਹਦੀ ਜਿਹਦੀ ਸ਼ਿਕਾਇਤ ਆਊਗੀ ਉਹਦੇ ਹਿਸਾਬ ਨਾਲ ਕਾਰਵਾਈ ਹੋ ਰਹੀ ਹੈ, ਕਿਸੇ ਨਾਲ ਕੋਈ ਅਸੀਂ ਵਿਤਕਰਾ, ਕੋਈ ਧੱਕੇ ਨਾਲ ਪਰਚਾ ਨਹੀਂ ਕਰਦੇ।
ਤੇ ਥਾਣੇ 'ਚ ਲਿਜਾ ਕੇ ਕੁੱਟਮਾਰ ਕਰਨੀ ਕੋਈ ਚੰਗੀ ਗੱਲ ਹੈ? ਮਤਲਬ ਹਰੇ ਡੂੰਘਾਈ ਤੱਕ ਤਾਂ ਮੈਨੂੰ ਪਤਾ ਨਹੀਂ, ਪਰ ਅਫਵਾਹ ਨੇ ਕਿ ਵੀ ਜਾ ਕੇ ਮਤਲਬ ਕੱਪੜੇ ਲਹਾਉਣੇ ਬੰਦੇ ਥਾਣੇ 'ਚ ਕੰਮ ਚੱਲਦਾ ਹੀ ਚੱਲਦਾ ਹੁੰਦਾ। ਕੱਪੜੇ ਲਹਾਉਣਾ ਮਾਮੂਲੀ ਗੱਲ ਹੈ, ਵੱਡਿਆਂ ਵੱਡਿਆਂ ਦੇ ਲਹਾਉਂਦੇ ਨੇ ਉਹ। ਅਸੀਂ ਨਿੰਦਿਆ ਕਰਦੇ ਆ, ਉਹਨੂੰ ਛੇਤੀ ਤੋਂ ਰਿਹਾ ਕਰਨ, ਨਹੀਂ ਸਾਡਾ ਸੰਯੁਕਤ ਮੋਰਚਾ ਅੰਦੋਲਨ ਦੇ ਨਾਲ ਹੈ, ਜਦੋਂ ਵੀ ਕਹਿਣਗੇ ਉਦੋਂ ਆਵਾਂਗੇ।
ਇੱਕ ਗੱਲ ਹੋਰ ਦੱਸੋ, ਜਿਹੜੇ ਟਰੈਵਲ ਏਜੰਟਾਂ ਦੇ ਖਿਲਾਫ ਭਾਨਾ ਸਿੱਧੂ ਜਾਂਦਾ ਸੀ, ਪੈਸੇ ਮੁੜਵਾਉਂਦਾ ਸੀ, ਕਈ ਲੋਕ ਵੀ ਸਾਹਮਣੇ ਆਏ ਕਿ ਹਾਂ ਭਾਈ ਪੈਸੇ ਮੁੜਵਾਏ ਆ। ਤੁਹਾਨੂੰ ਲੱਗਦਾ ਹੈ ਕਿ ਇਸ ਇਲਾਕੇ 'ਚ ਵੀ ਠੱਗ ਟਰੈਵਲ ਏਜੰਟ ਬੈਠੇ ਆ?
ਟਰੈਵਲ ਏਜੰਟਾਂ ਦੇ ਨਾਲ ਅਫਸਰਸ਼ਾਹੀ ਦਾ, ਵੱਡੇ ਲੀਡਰਾਂ ਦਾ ਹਿੱਸਾ ਹੈ ਉਹ ਇਸ ਤਰੀਕੇ ਨਾਲ ਹਿੱਸਾ ਵੀ ਸਾਰੇ ਲੈ ਕੇ ਭੱਜਣੇ ਨੇ, ਸਾਨੂੰ ਅੱਧ ਦੇ ਦਿਓ। ਜੇ ਕੁਛ ਚਿਰ ਲਈ ਰੱਖਣੇ ਨੇ ਫਿਰ ਸਾਨੂੰ ਚੌਥਾ ਹਿੱਸਾ ਦੇ ਦਿਓ, ਤੇ ਜੇ ਮਤਲਬ ਅਗਲੇ ਦੇ ਮੋੜਨੇ ਨੇ ਫਿਰ ਇਕੱਲਾ ਵਿਆਜ ਖਾ ਲਓ, ਇੰਨੇ ਕੁ ਦੇ ਦਿਓ।
ਇੱਕ ਜਿਹੜਾ ਪਹਿਲਾ ਪਰਚਾ ਪਿਆ ਨਾ ਬੀਬੀ ਦੀ ਸ਼ਿਕਾਇਤ ਤੇ, ਕਹਿੰਦੇ ਉਹਨਾਂ ਖਿਲਾਫ ਵੀ 420 ਦਾ ਬਥੇਰਾ ਕੁਝ ਪਿਆ ਇਸ ਰਿਕਾਰਡ 'ਚ, ਪਰ ਸਰਕਾਰ ਨੇ ਉਹਨਾਂ ਨੂੰ ਨਹੀਂ ਅਰੈਸਟ ਕੀਤਾ।
ਅਸੀਂ ਚਾਹੇ ਬੀਬੀ ਤੇ ਪਾਇਆ, ਚਾਹੇ ਭਾਨੇ ਤੇ ਪਾਇਆ, ਚਾਹੇ ਡਾਕਟਰ ਤੇ ਪਾਇਆ, ਝੂਠਾ ਪਰਚਾ ਪਾਉਣਾ ਅਸੀਂ ਕਹਿੰਦਾ ਗਲਤ ਹੈ। ਜੇ ਹੁਣ ਡਾਕਟਰ ਸਾਹਿਬ ਰੇਟਾ ਜਿੱਦੇ ਬੋਲਿਆ ਤੇ ਉਹਦੇ ਪਰਚਾ ਪਾਉਣ ਦੇ, ਉਹਨੇ ਰੱਜ ਕੇ ਗਾਲਾਂ ਕੱਢ ਲਈਆਂ 2 ਸਾਲ ਸਾਨੂੰ ਇੱਕ ਜੱਟਾਂ ਨੂੰ, ਉਹਦੇ ਦਾ ਤੇ ਦੇਖਿਆ ਨਹੀਂ। ਅੱਜ ਇਹਨਾਂ ਨੂੰ ਦੀਗਾ ਵੀ ਵੱਡਾ ਇਕੱਠ ਹੋਊਗਾ, ਹੁਣ ਉਹਦੇ ਪਰਚਾ ਪਾ ਦਿਓ।
ਜਿਹੜੇ ਇਹੋ ਜਿਹੇ ਕਈ ਬੰਦੇ ਬੋਲਦੇ ਫਿਰਦੇ ਆ, ਇਹਦਾ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਥਾਪੜਾ ਹੁੰਦਾ ਕਿਸੇ ਦਾ ਪਿੱਛੋਂ ਤਾਂ ਗਾਲਾਂ ਕੱਢਦੇ ਸ਼ਰੇਆਮ?
ਥਾਪੜਾ ਲਾ ਲਓ ਜਾਂ ਉਹਦੀ ਵੀਡੀਓ ਚੱਲਦੀ ਲਾ ਲਓ, ਇਧਰੋਂ ਪੈਸਾ ਪੂਸਾ ਬਣਦਾ ਹੋਊਗਾ, ਮੈਨੂੰ ਬਾਹਲਾ ਪਤਾ ਨਹੀਂ ਹੈਗਾ ਵੀ ਉਹ ਚੱਲ ਜਾਂਦੀ ਆ। ਰੁਲਦੂ ਸਿੰਘ ਨੂੰ ਗਾਲਾਂ ਕੱਢੋ ਜ਼ਿਆਦਾ ਚੱਲ ਜੂ, ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਨਾ? ਉਹ ਪੈਸੇ ਬਣਦੇ ਨੇ, ਉਧਰ ਨੂੰ ਚੱਲ ਕੇ ਪਰਚੇ ਪਾਉਂਦੇ ਨੇ, ਇਹ ਕਰਕੇ ਆ।
ਤੁਹਾਨੂੰ ਖੁੰਡੇ ਕਰਕੇ ਜਾਣਿਆ ਜਾਂਦਾ ਵੀ ਖੁੰਡੇ ਵਾਲਾ ਬਾਬਾ ਆ ਗਿਆ, ਜੇ ਕੁਝ ਬੋਲੂਗਾ ਬਿਪਤਾ ਖੜੀ ਹੋ ਸਕਦੀ ਹੈ। ਤੁਹਾਡੇ ਖੁੰਡੇ ਤੋਂ ਸਰਕਾਰ ਹਾਲੇ ਉਸ ਤਰੀਕੇ ਨਾਲ ਮਤਲਬ ਸੰਗਦੀ ਡਰਦੀ ਕਿਉਂ ਨਹੀਂ ਹੈ? ਕਿਉਂਕਿ ਕੋਈ ਕਿਤੇ ਵੀ ਜਾਂਦੇ ਲੋਕ ਕਹਿੰਦੇ ਧੱਕਾ ਬੜਾ ਹੋ ਰਿਹਾ ਸਾਡੇ ਨਾਲ।
ਨਹੀਂ, ਮੇਰੀ ਗੱਲ ਸੁਣੋ, ਖੁੰਡਾ ਮੇਰਾ ਅੱਜ ਦਾ ਨਹੀਂ, ਮੈਨੂੰ ਮਤਲਬ 28 ਸਾਲ ਦੀ ਉਮਰ ਸੀ ਜਿੱਦੇ ਮੈਂ ਰਾਹ ਪਿਆਂਗਾ, ਬੱਸ ਦੇ ਮੈਂ ਸੀਸੇ ਤੇ ਚੜ੍ਹਦਾ, ਹੁਣ ਮੇਰੇ ਤੋਂ ਟਾਕੀ ਤੇ ਨਹੀਂ ਚੜੀਦਾ। ਲੜਾਈ ਲੜੀ ਆ ਲੰਮੀ ਲੋਕਾਂ ਵਾਸਤੇ। ਆ ਜਿਹੜਾ ਮੇਰਾ ਖੁੰਡਾ ਮਸ਼ਹੂਰ ਕਰਿਆ ਪ੍ਰੈਸ ਨੇ ਕਰਿਆ, ਤੁਸੀਂ ਕਰਿਆ। ਮੈਂ ਤਾਂ ਖੁੰਡਾ ਤੁਰਨ ਵਾਸਤੇ ਰੱਖਿਆ ਹੋਇਆ, ਇਹ ਤੁਸੀਂ ਮਸ਼ਹੂਰ ਕਰਿਆ ਪ੍ਰੈਸ ਵਾਲਿਆਂ ਨੇ।
ਕਹਿੰਦੇ ਪਹਿਲਾਂ ਵਾਲੇ ਤਾਂ ਚਲੋ ਲੁੱਟਦੇ ਸੀ, ਕੁੱਟਦੇ ਸੀ, ਅਕਾਲੀ ਸੀ, ਕਾਂਗਰਸੀ ਸੀ, ਬੀਜੇਪੀ ਵਾਲੇ। ਲੋਕ ਕਈ ਵਿੱਚੋਂ ਵਿੱਚੋਂ ਇਹ ਕਹਿਣ ਲੱਗ ਗਏ ਕਿ ਘੱਟੋ ਘੱਟ ਉਹ ਐਂ ਤਾਂ ਨਹੀਂ ਸੀ ਕਰਦੇ, ਇਹ ਤਾਂ ਕਹਿੰਦੇ ਸੀ ਆਮ ਘਰਾਂ ਵਿੱਚੋਂ, ਆਮ ਘਰਾਂ ਦੇ 92 ਬੰਦੇ ਤੁਹਾਨੂੰ ਕਿਵੇਂ ਲੱਗਦੇ?
ਨਹੀਂ, ਇਹ ਨਾ ਕਹੋ, ਮਤਲਬ ਕਾਂਗਰਸ ਨੇ ਸਾਡੇ ਨੌਜਵਾਨ ਸ਼ਹੀਦ ਕੀਤੇ, ਖਾੜਕੂ ਲਹਿਰ ਕਰੇ ਨਹੀਂ ਕਿ ਝੂਠੇ ਪੁਲਿਸ ਮੁਕਾਬਲੇ ਬਣਾਏ, ਤੇ ਤੁਹਾਡੇ ਸਾਹਮਣੇ ਮਹਾਰਾਜ ਦੀ ਬੇਅਬਦੀ ਹੋਈ ਆ ਬਾਦਲ ਦੇ ਹੁੰਦੇ, ਕਿਉਂ ਨਹੀਂ ਹੋਈ? ਚੱਲ ਇਹਦਾ bhaana sidhu ਅੰਦਰ ਕਰਿਆ ਨਾ, ਅਸੀਂ ਕਹਿੰਦਾ ਮਾੜਾ ਕਰਿਆ। ਪਹਿਲਾਂ ਸਰਕਾਰਾਂ, ਮੈਂ ਇੱਕ ਜ਼ਰੂਰ ਗੱਲ ਕਹਿਣਾ, ਲੋਕਾਂ ਨੇ 92 ਸਾਲ ਦੇ ਮੁੱਢ ਪੱਟ ਤੇ ਦੀਗੇ, ਪਿੱਪਲ ਪੱਟ ਤੇ ਦੀਗੇ, ਅੱਕ ਪੱਟ ਤੇ ਦੀਗੇ, 92 ਐਮਐਲਏ ਦੇ ਜਿੱਤਿਆ ਦੀ, ਇਹਨੂੰ ਸਿਆਣਾ ਬਣ ਕੇ ਚੱਲਣਾ ਚਾਹੀਦਾ, ਕਿਸੇ ਦੇ ਇਸ਼ਾਰੇ ਤੇ ਨਾ ਚੱਲੇ ਮੁੱਖ ਮੰਤਰੀ। ਮੈਂ ਬੇਨਤੀ ਕਰਦਾ।
ਤੁਹਾਨੂੰ ਲੱਗਦਾ ਹੁਣ ਤੱਕ ਕਿਸੇ ਦੇ ਇਸ਼ਾਰੇ ਤੇ ਚੱਲ ਰਹੇ ਆ ਸੀਐਮ ਮਾਨ ਸਾਹਿਬ?
ਇਹ ਸੈਂਟਰ ਦੇ ਇਸ਼ਾਰੇ ਤੇ ਚੱਲ ਰਿਹਾ ਹੈਗਾ। ਦੋ ਕੌਮਾਂ ਨੂੰ ਅੱਡੋ ਅੱਡੀ ਕਰਨੀ ਚਾਹੁੰਦੇ, ਜੱਟਾਂ ਨੂੰ ਇੱਕ ਪਾਸੇ, ਮਜ਼ਦੂਰਾਂ ਨੂੰ ਇੱਕ ਪਾਸੇ। ਭਾਨਾ ਫੜ ਲਿਆ ਜੱਟ ਇੱਕ ਪਾਸੇ ਹੋ ਜਾਣਗੇ ਅਸੀਂ, ਰੇਟਾ ਫੜ ਲਿਆ ਮਜ਼ਦੂਰ ਇੱਕ ਪਾਸੇ ਹੋ ਜਾਣਗੇ। ਉਹਨੇ ਦੋ ਲਖੀਰਾਂ ਕਰਾਉਣ, ਸੈਂਟਰ ਕਰਾਉਣ ਤੇ ਉਹ ਇਸ਼ਾਰੇ ਚੱਲਦਾ ਹੈਗਾ।
ਤਾਂ ਹੁਣ ਏਡਾ ਵੱਡਾ ਇਕੱਠ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਲੇ ਦੁਆਲਿਓਂ ਪੁੱਜੇ, ਤੁਹਾਨੂੰ ਲੱਗਦਾ ਅਸਰ ਹੋਊ ਸਰਕਾਰ ਤੇ ਕਿ ਇੱਕ ਸਰਕਾਰ ਇਗਨੋਰ ਕਰਦੀ ਇਹਨਾਂ ਗੱਲਾਂ ਨੂੰ?
ਨਹੀਂ ਕਰ ਸਕਦੀ। ਅਸੀਂ ਬਲਵਿੰਦਰ ਝੋਟਾ ਛਡਾ ਲਿਆ ਸੀ ਤੇ ਅਸੀਂ ਭਾਈ ਮਨਜੀਤ ਨੇ ਨੂੰ 20 ਸਾਲੀ ਸੇ ਉਹ ਛਡਾ ਲਿਆ ਸੀਗਾ। ਆ ਗਈ ਸਮਝ ਗੱਲ? ਉਹ ਛਡਾ ਲਈ, ਇਹ ਬਥੇਰੇ ਛਡਾ ਲੈਂਦੇ ਆ। ਇਹ ਕੋਈ ਨਹੀਂ, ਇਹਦੇ ਚੈਨੀ ਦਾ ਪਾਤਾ ਪਰਚਾ। ਸੇਵਾ ਸਿੰਘ ਠੀਕਰੀ ਆ ਤੇ ਸਰਦਾਰਾਂ ਦਾ ਮੁੰਡਾ ਸੀ, ਸਾਡੇ ਵਾਸਤੇ ਲੜਦਾ ਸੀ, ਉਹਦੇ ਗੜਬੀ ਚੋਰੀ ਦਾ ਪਰਚਾ ਪਾਤਾ ਸੀ, ਕੀ ਫਰਕ? ਮੈਂ ਕਰਦੀ ਹੁੰਦੀ, ਕੋਈ ਡਰਨਾ ਨਹੀਂ ਚਾਹੀਦਾ।
ਖਾਸ ਕਰਕੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਬੋਲਦੇ ਆ ਸੋਸ਼ਲ ਮੀਡੀਆ ਤੇ ਸਰਕਾਰ ਦੇ ਖਿਲਾਫ, ਉਹਨਾਂ ਨੂੰ ਕੋਈ ਸਲਾਹ ਕੀ ਆ ਤੁਹਾਡੀ? ਕਿਉਂਕਿ ਕਈ ਵਾਰੀ ਉਹ ਇਕੱਲੇ ਰਹਿ ਜਾਂਦੇ ਆ, ਫਸ ਜਾਂਦੇ ਆ, ਕੋਈ ਖੜਦਾ ਨਹੀਂ ਨਾਲ।
ਮਤਲਬ ਬੋਲਣਾ ਬਹੁਤ ਸੋਚ ਕੇ ਚਾਹੀਦਾ।
ਤਜਰਬਾ ਹੁੰਦਾ, ਨਵੇਂ ਨੌਜਵਾਨ ਨੇ, ਕਈ ਵਾਰ ਤਜਰਬਾ ਨਹੀਂ ਹੁੰਦਾ। ਮੈਂ ਇਹ ਬੇਨਤੀ ਕਰਦਾ, ਬੋਲਣ ਦਾ ਹਿਸਾਬ ਨਾਲ, ਕਿਸੇ ਨੂੰ ਗਾਲ ਕੱਢ ਕੇ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਮੈਨੂੰ ਬਥੇਰੀਆਂ ਗਾਲਾਂ ਕੱਢਦੇ ਨੇ, ਫੇਸਬੁੱਕ ਤੇ ਗਾਲਾਂ ਆਉਂਦੀਆਂ ਨੇਗੀਆਂ, ਚੰਗੀ ਗੱਲ ਬੋਲਦੇ ਆ ਤਾਂ ਗਾਲਾਂ ਕੱਢਦੇ, ਉਹ ਕੱਢਦੇ ਹੀ ਰਹਿੰਦੇ ਨੇ, ਕੋਈ ਗੱਲ ਨਹੀਂ। ਇਹ ਨਹੀਂ ਕਰਨਾ ਚਾਹੀਦਾ ਬੋਲਣਾ। ਕਲਮ ਤਲਵਾਰ ਨਾਲੋਂ ਤਿੱਖੀ ਹੁੰਦੀ ਹੈ। ਚਾਹੇ ਤੁਸੀਂ ਫੇਸਬੁੱਕ ਚਲਾਉਂਦੇ ਹੋ ਕਲਮ ਹੈ, ਚਾਹੇ ਸਾਡੀ ਮੇਰੀ ਗੱਲ ਸੁਣ ਕੇ ਚੱਲੇ ਹੋ ਕਲਮ ਹੈ। ਕਲਮ ਵਾਲੇ ਬੰਦੇ ਨੂੰ ਸਿਆਣਾ ਹੋਣਾ ਚਾਹੀਦਾ, ਬੁੱਧੀਜੀਵੀ ਬਣਨਾ ਚਾਹੀਦਾ। ਠੀਕ ਹੈ।
ਇੱਕ ਆਖਰੀ ਸਵਾਲ, ਹੁਣ ਭਾਨਾ ਸਿੱਧੂ ਤੇ ਜਿਵੇਂ ਦੋ ਤਿੰਨ ਲਗਾਤਾਰ ਪਰਚੇ ਪਏ, ਅਬੋਹਰ, ਲੁਧਿਆਣੇ, ਪਟਿਆਲੇ, ਹੁਣ ਇਹ ਵੀ ਲੋਕੀ ਕਿਆਸ ਰਾਈਆਂ ਲਾ ਰਹੇ ਆ ਕਿ ਜਿਹੜੇ ਉਹਨਾਂ ਦੇ ਹੱਕ 'ਚ ਜਾਣਗੇ ਕਿਤੇ ਉਹਨਾਂ ਨੂੰ ਵੀ ਪਰਚਿਆਂ ਨਾਲ ਨਾ ਬਿਠਾ ਦੇਣ ਘਰਾਂ 'ਚ।
ਕੋਈ ਸਾਨੂੰ ਡਰਾ ਨਹੀਂ ਸਕਦਾ, ਜਿੰਨੇ ਮਰਜ਼ੀ ਪਰਚੇ ਪਾ ਦੇਣ। ਮੈਂ ਤੁਹਾਡੇ ਰਾਹੀਂ ਕਹਿੰਦਾ, ਜ਼ਮਾਨਤ ਨਾ ਕਰਾਵੇ, ਊਂ ਰਿਹਾ ਕਰਾਵਾਂਗੇ। ਬਸ ਮੈਂ ਇੰਨੀ ਗੱਲ ਕਹਿਣਾ, ਰਿਹਾ ਊਂ ਕਰਾਵਾਂਗੇ, ਜ਼ਮਾਨਤ ਨਾ ਕਰਾਵੇ।
ਟਾਇਸਨ ਸਾਡੇ ਨਾਲ ਰੁਲਦੂ ਸਿੰਘ ਮਾਨਸਾ ਕਿਸਾਨ ਆਗੂ, ਜਿਨ੍ਹਾਂ ਨੇ ਭਾਨਾ ਸਿੱਧੂ ਦੇ ਹੱਕ ਵਿੱਚ ਇੱਕ ਗੱਲ ਕਹੀ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਜ਼ਿਲ੍ਹਾ ਬਰਨਾਲਾ।